ਦੇ ਸਾਰੇ ਜਣੇ ਠੀਕ ਠਾਕ ਹੋਵੋਗੇ। ਦਿਨ ਹੈਗਾ ਜੀ ਅੱਜ ਆਪਾਂ ਨੂੰ ਦੂਜਾ। ਅੱਜ ਆਪਾਂ ਹੈ ਬਾਈ ਜੀ ਆਹ ਮੋਗਾ ਤੋਂ ਜੀ 13 ਕਿਲੋਮੀਟਰ ਜੀ ਪਿੱਛੇ ਹੈ ਖੜੇ ਆ। ਇਹ ਹੈਗਾ ਬਾਈ ਜੀ ਬਾਬਾ ਤੇਗ ਸਿੰਘ ਦਾ ਹੈ ਜੀ ਗੁਰਦੁਆਰਾ, ਬਹੁਤ ਜੀ ਹੈ ਇਤਿਹਾਸਕ ਗੁਰਦੁਆਰਾ। ਆਓ ਬਾਈ ਜੀ, ਤੁਹਾਨੂੰ ਦਿਖਾਉਣੇ ਤੇ ਬਾਈ ਜੀ ਦੱਸਦੇ ਹਾਂ।
ਹਾਂਜੀ, ਆਹ ਹੈ ਰਾਤ ਆਪਾਂ ਨੂੰ ਬਾਈ ਜੀ ਹੈ ਥੋੜ੍ਹਾ ਜਿਹਾ ਹੈ ਜੀ ਕੁਵੇਲਾ ਹੋ ਗਿਆ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ ਬਾਈ ਜੀ, ਆਹ ਗੁਰੂ ਘਰ ਦਾ ਹੈਗਾ ਹੈ ਬਾਈ ਜੀ ਇਤਿਹਾਸ। ਤੇ ਐਂ ਬਾਈ ਕਰਕੇ ਹੈ ਫੋਟੋਆਂ ਬਣੀਆਂ ਹੋਈਆਂ। ਤੇ ਆਹ ਪਾਸੇ ਬਾਈ ਜੀ ਹੈ ਜੇਲ੍ਹ ਬਣੀ ਆ, ਤੁਸੀਂ ਵੇਖ ਸਕਦੇ ਹੋ। ਤੇ ਜੇਲ੍ਹ ਵਿੱਚ ਵੀ ਹੈ ਨਾ, ਤੇ ਆਹ ਬੈਠੇ ਆ ਬਾਈ ਸ਼ਹੀਦ ਭਗਤ ਸਿੰਘ ਜੀ। ਤੇ ਆਹ ਵੇਖੋ ਬਾਈ ਜੀ ਹੈ ਨਾ ਤੁਸੀਂ ਫੋਟੋਆਂ, ਭਾਈ ਹੈ ਕਨ੍ਹਈਆ ਜੀ ਦਾ ਹੈਗਾ ਇਤਿਹਾਸ, ਤੁਸੀਂ ਪੜ੍ਹ ਸਕਦੇ ਹੋ। ਤੇ ਆਹ ਵੇਖੋ ਬਾਈ ਜੀ, ਭਾਈ ਤਾਰੂ ਸਿੰਘ ਦੀ ਹੈ ਖੋਪੜੀ ਲਾਹੀ ਸੀ ਸੰਨ 1700 ਈਸਵੀ ਵਿੱਚ, ਇਹਦਾ ਵੀ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਤੇ ਬਾਈ ਜੀ ਆਹ ਵੇਖੋ ਜੀ, ਸ਼ਹੀਦ ਭਾਈ ਹੈ ਮਤੀ ਦਾਸ ਜੀ ਦੀ, ਤੇ 1875 ਈਸਵੀ ਵਿੱਚ ਹੈ ਨਾ, ਇਤਿਹਾਸ ਪੜ੍ਹ ਸਕਦੇ ਹੋ ਬਾਈ ਜੀ। ਇਹ ਬਾਈ ਬਹੁਤ ਹੈ ਗੁਰੂ ਘਰ ਹੈ ਇਤਿਹਾਸਕ ਆ। ਇੱਥੇ ਬਾਈ ਜੀ ਹੈ ਸੁੱਖਾਂ ਬਾਈ ਬਹੁਤ ਪੂਰੀਆਂ ਹੁੰਦੀਆਂ ਹਨ। ਤੇ ਆਹ ਸੀ ਬਾਬਾ ਬੰਦਾ ਸਿੰਘ ਬਹਾਦਰ। ਬਾਈ ਤੁਸੀਂ ਦੇਖ ਸਕਦੇ ਹੋ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ। ਤੇ ਆਹ ਪਾਸੇ ਬਾਈ ਤੁਸੀਂ ਦੇਖ ਸਕਦੇ ਹੋ ਜੀ, ਸ਼ਹੀਦ ਭਾਈ ਮਨੀ ਸਿੰਘ ਜੀ, 1662 ਈਸਵੀ ਤੋਂ ਲੈ ਕੇ ਹੈਗਾ ਜੀ, ਇਤਿਹਾਸ ਪੜ੍ਹ ਸਕਦੇ ਹੋ। ਤੇ ਸਿੱਖਾਂ ਦੇ ਸਿਰਾਂ ਦੇ ਬਾਈ ਮੁੱਲ ਇੱਥੇ ਪਾਏ ਸੀਗੇ। ਤੇ ਇਤਿਹਾਸ ਹੈ ਨਾ ਥੱਲੇ ਹੈਗਾ, ਸਾਰਿਆਂ ਨੇ ਲਿਖੇ ਹੋਏ ਇਤਿਹਾਸ। ਉਹ ਵੇਖੋ ਬਾਈ, ਇੱਕ ਉਹਦੇ ਜਵਾਕ ਦੀ ਬਾਂਹ ਵੱਢੀ ਪਈ। ਤੇ ਆਹ ਇਹਦੇ ਆਹ ਵਿਚਾਰੀ ਮਾਤਾ ਦੇ ਗਲ 'ਚ ਆਹ ਪਾ ਛੱਡੀਆਂ ਉਹਨਾਂ ਲੱਤਾਂ ਬਾਹਾਂ। ਤੇ ਇਹਦਾ ਆਹ ਵੀ ਧੜ ਹੀ ਲਾਹ ਛੱਡੀ ਆ। ਤੇ ਸ਼ਹੀਦ ਭਾਈ ਦਿਆਲ ਸਿੰਘ ਜੀ 1675 ਈਸਵੀ ਨੂੰ ਬਾਈ ਜੀ ਅੱਗ ਦੇ ਵਿੱਚ ਉਹ ਪਤੀਲੇ 'ਚ ਕੀਤਾ ਗਿਆ ਸੀ। ਇਹਦਾ ਇਤਿਹਾਸ ਵੀ ਜ਼ਰੂਰ ਪੜ੍ਹਿਓ। ਬਾਬਾ ਬੰਦਾ ਸਿੰਘ ਬਹਾਦਰ 740 ਈਸਵੀ ਵਿੱਚ। ਤੇ ਬਾਈ ਐਂ ਕਰਕੇ ਇਹਨਾਂ ਨੂੰ ਹੈ ਤਸੀਹੇ ਦਿੱਤੇ ਜਾਂਦੇ ਸੀਗੇ।
ਮਾਈ ਭਾਗੋ ਅਤੇ 40 ਮੁਕਤੇ ਹੈ ਨਾ ਬਈ, ਆਹ ਜਿਹੜੀ ਮੁਕਤਸਰ ਵਿੱਚ ਜੰਗ ਹੋਈ ਸੀ। ਤੇ ਆਹ ਪਾਸੇ ਬਈ ਇਹ ਚਰਖੜੀਆਂ, ਤੁਹਾਨੂੰ ਬਈ ਜਿੱਥੇ ਚਰਖੜੀਆਂ ਤੋਂ ਹਨਾ ਕਰਦੇ ਸੀ, ਉਹ ਵੀ ਤੁਹਾਨੂੰ ਬਈ ਦਿਖਾਉਣੇ ਆ। ਆਹ ਵੇਖੋ ਬਈ, ਇਹਦਾ ਵੀ ਇਤਿਹਾਸ ਹੈਗਾ ਲਿਖਿਆ, ਸ਼ਹੀਦ ਭਾਈ ਹੈ ਸੁਬੇਗ ਸਿੰਘ ਜੀ ਤੇ ਸੀਸ ਲਗਾਏ ਚਰਚੇ ਹੋਈ ਜਾਗੋ। ਆਹ ਵੀ ਬਈ ਦੇਖ ਸਕਦੇ ਹੋ, ਇਹਦਾ ਵੀ ਇਤਿਹਾਸ ਥੱਲੇ ਲਿਖਿਆ ਹੋਇਆ, ਜ਼ਰੂਰ ਪੜ੍ਹ ਸਕਦੇ ਹੋ। ਤੇ ਬਈ ਗਾਹਾਂ ਵੀ ਹਨਾ ਉਵੇਂ ਬਈ ਆਹ ਜਾਣੀ ਕਿ ਉਹ ਸਮੇਂ ਜਿਵੇਂ ਆਹ ਹੈ ਜੰਗਾਂ ਹੋਈਆਂ ਸੀਗੀਆਂ, ਉਹਦੀਆਂ ਬਈ ਉਵੇਂ ਇੱਥੇ ਹੈ ਜੀ ਪੱਥਰ ਦੀਆਂ ਹੈ ਬਈ ਫੋਟੋਆਂ ਹੈਗੀਆਂ ਜੀ ਛਪੀਆਂ ਫੋਟੋਆਂ ਬਈ ਹਨਾ, ਆਪਾਂ ਨੂੰ ਜਾਣੀ ਕਿ ਇਹ ਦੱਸਦੀਆਂ ਉਦੋਂ ਕੀ ਕੀ ਸੀ ਆਹ ਜੀ ਹੋਇਆ। ਆ ਵੀ ਬਈ ਦੇਖੋ ਕਿੰਨੇ ਹਨ ਤਸੀਹੇ ਦਿੱਤੇ ਗਏ ਹਨਾ, ਇਹਦਾ ਇਤਿਹਾਸ ਆਹ ਸੀ, ਜਾਣੀ ਕਿ ਸਾਰਾ ਇਤਿਹਾਸ ਉਹ ਫਰਮਾਉਂਦਾ ਬਈ। ਤੇ ਇੱਧਰ ਤਾਂ ਆਪਾਂ ਆ ਹੀ ਗਏ ਸੀ ਬਈ, ਪਿੱਛੇ ਝਾਂਸੀ ਦੀ ਹੈ ਜੀ ਰਾਣੀ ਦੀ ਫੋਟੋ ਆ ਗਈ। ਹਾਂਜੀ, ਆਹ ਬਾਈ ਆਪਾਂ ਹੈ ਜੀ ਗੁਰਦੁਆਰੋਂ ਤੁਰ ਪਏ ਸੀ ਤੇ ਗੁਰਦੁਆਰੇ ਬਾਈ ਜੀ ਤੁਰ ਪਏ, ਹੁਣ ਆਪਾਂ ਹੈ ਜੀ ਪੰਪ ਤੇ ਹੁਣ ਖੜੇ ਆ। ਪੰਪ ਤੇ ਖੜ ਕੇ ਪਾਣੀ ਹੈ ਵਗੈਰਾ ਪੀ ਕੇ ਹੁਣ ਆਹ ਹੈ ਜੀ। ਹਾਂਜੀ, ਆਪਾਂ ਆਹ ਬਾਈ ਹੈ ਮੋਗੇ ਜਾਈ ਜਾਂਦੇ ਆ ਤੇ ਹਾਂਜੀ ਮੋਗੇ ਜਾਈ ਜਾਂਦੇ, ਪਾਣੀ ਆ ਪੀ ਲਿਆ ਸੀ ਪੰਪ ਤੋਂ ਤੇ ਆਪਣੇ ਅਗਲੇ ਬੰਦੇ ਅੱਗੇ ਜਾਈ ਜਾਂਦੇ ਆ। ਆਹ ਸੀ ਆਪਣੇ ਮੂਹਰਲੇ ਬੰਦੇ ਮੂਹਰੇ ਜਾਈ ਜਾਂਦੇ ਆ ਮੋਗੇ ਤੇ। ਹਾਂਜੀ, ਆਈ ਗਿਆ ਮੋਗਾ ਸ਼ਹਿਰ ਵੀ, ਦੇਖ ਸਕਦੇ ਹੋ ਜੀ ਤੁਸੀਂ। ਹਾਂਜੀ, ਆਹ ਬਈ ਆਪਾਂ ਮੋਗੇ ਸ਼ਹਿਰ ਪਹੁੰਚ ਗਏ, ਮੋਗਾ ਸ਼ਹਿਰ ਆ ਬਈ ਆਹ। ਹਾਂਜੀ ਬਾਈ ਜੀ, ਆਹ ਆਪਾਂ ਹੈ ਜੀ ਆਹ ਬਾਈ ਮੋਗੇ ਸ਼ਹਿਰ ਪਹੁੰਚ ਗਏ। ਆਹ ਹੈਗਾ ਜੀ ਮੋਗਾ ਸ਼ਹਿਰ। ਹੁਣ ਆਪਾਂ ਆਹ ਬਾਈ ਮੋਗਾ ਸ਼ਹਿਰ ਹੈ ਬਾਈ ਕ੍ਰਾਸ ਕਰੀ ਜਾਂਦੇ, ਟੱਪੀ ਜਾਂਦੇ ਆ ਬਾਈ ਮੋਗਾ ਸ਼ਹਿਰ। ਤੁਸੀਂ ਬਾਈ ਜੀ ਦੇਖ ਸਕਦੇ ਹੋ ਆਪਣਾ ਮੋਗਾ ਸ਼ਹਿਰ ਟੱਪੀ ਜਾਂਦੇ ਆ ਜੀ। ਆਓ ਜਾਂਦੇ ਆਪਣੇ ਅਗਲੇ ਬੰਦੇ। ਹਾਂਜੀ ਬਾਈ ਜੀ, ਮੋਗਾ ਸ਼ਹਿਰ ਆਪਾਂ ਹੈ ਜੀ ਟੱਪ ਗਏ ਸੀ ਤੇ ਬਾਈ ਮੋਗਾ ਸ਼ਹਿਰ ਜਦੋਂ ਆਪਾਂ ਹੈ ਬਾਈ ਹੈ ਟੱਪ ਗਏ ਤੇ ਹੁਣ ਗਾਹਾਂ ਆਹ ਹੈ ਬਾਈ ਪਾਣੀ ਆ ਪੀਣ ਬਾਈ ਸੀਗੇ ਹੈ ਖੜੇ। ਪਾਣੀ ਹੈ ਮੰਨ ਲਾ ਪੂਣੀ ਪੀ ਕੇ ਤੇ ਹੁਣ ਬਈ ਆਪਾਂ ਚੱਲਦੇ ਆ ਗਾਹਾਂ ਜੀ। ਹਾਂਜੀ, ਜਲੰਧਰ ਇੱਥੋਂ ਹੈਗਾ ਬਾਈ 72 ਕਿਲੋ ਬਾਅਦ, 72 ਕਿਲੋਮੀਟਰ ਬਾਅਦ ਜਲੰਧਰ ਤੇ ਧਰਮਕੋਟ ਬਾਈ ਖੜਾਂਗੇ। 10 ਕਿਲੋਮੀਟਰ ਬਾਅਦ ਸਾਡਾ ਮਨ ਦਾ ਧਰਮਕੋਟ ਹੀ ਖੜਨ ਦਾ। ਬਾਕੀ ਵੇਖਦੇ ਆ। ਪਠਾਨਕੋਟ 186, ਜਲੰਧਰ ਹੈਗਾ ਜੀ ਇੱਥੋਂ 72। ਬਾਕੀ ਬਈ ਗਾਹਾਂ ਵੇਖਦੇ ਆ। ਚੱਲ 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 ਚੱਲ, ਮਾੜਾ ਗਾਹਾਂ ਕਰ ਲਾ।
ਚੱਲ ਚਲੋ ਬਾਈ ਚਲੋ। ਸ਼ਾਹਕੋਟ ਹੈਗਾ ਜੀ 32। ਹਾਂਜੀ, ਉਹ ਬਾਈ ਆਪਣੇ ਅੱਗੇ ਬੰਦੇ ਜਾਈ ਜਾਂਦੇ ਆ ਤੇ ਬੋਰਡ ਵੀ ਆ ਗਿਆ ਦੁਬਾਰੇ। ਤੇ ਸੜਕ ਤਾਂ ਬਹੁਤ ਖੁੱਲੀਆਂ। ਜੰਮੂ ਹੈਗਾ ਜੀ ਇੱਥੋਂ ਬਾਈ 255, ਜੰਮੂ 255 ਹੈਗਾ ਬਸ। ਹਾਂ, ਤੇ ਜਾਈ ਆ ਜਾਂਦੇ ਆ ਤੇ ਗਰਮੀ ਵੀ ਹੈਗੀ ਆ। ਤੁਸੀਂ ਦੇਖ ਸਕਦੇ ਪਠਾਨਕੋਟ 182 ਚ ਜਲੰਧਰ ਹੈਗਾ ਜੀ 68। ਸਹੀ ਆ ਨਾ ਚਾਲ? ਗਰਮੀ ਵੀ ਤੇ ਸਾਹ ਵੀ ਤੇ। ਹਾਂਜੀ ਹਾਂ ਬਾਈ, ਆਪਾਂ ਹੈ ਬਾਈ ਪੁਲ ਤੇ ਖੜੇ ਆ। ਪਹਿਲਾਂ ਹਾਂ ਬਾਈ, ਇੱਥੇ ਹਾਂ ਬਾਈ ਭੱਠੇ ਬਹੁਤ ਆ, ਭੱਠ ਖਾਨੇ ਭੱਠ ਖਾਨਾ ਕੁਛ ਆਹ ਸੇ ਤੇ ਕੁਛ ਉਹ ਸੇ। ਮੈਨੂੰ ਵੀ ਲੱਗਦਾ ਇੱਥੇ ਆਹ ਬਾਈ ਆਹ ਹੈ ਇੱਟਾਂ ਬਾਈ ਬਹੁਤ ਜ਼ਿਆਦਾ ਬਣਦੀਆਂ। ਤੇ ਭੱਠ ਹਾਂ ਪੁਲ ਦੇ ਉੱਤੇ ਖੜੇ ਆ ਤੇ ਬਈ ਜਾਣੇ ਗਾ ਹੁਣ। ਤੇ ਭੱਠੇ ਇੱਧਰ ਬਈ ਬਹੁਤ ਜ਼ਿਆਦੇ ਆ। ਅਸੀਂ ਹਾਂਜੀ ਬਈ ਹੈ ਰਾਸਤੇ 'ਚ ਖੜੇ ਸੀ ਮੰਦਿਰ 'ਚ ਤੇ ਇੱਥੇ ਮੈਂ ਕਿਹਾ ਚੱਲ ਨਾਲੇ ਹਾਂ ਜੀ ਮੱਥਾ ਟੇਕ ਲਾਂਗੇ ਤੇ ਨਾਲੇ ਜੀ 10-15 ਮਿੰਟ ਨਾ ਆਪਾਂ ਬਹਿ ਜਾਂਗੇ ਹੈਂ ਤੇ ਆਹ ਹੈ ਆਰਾਮ ਵਗੈਰਾ ਕਰ ਲਾਂਗੇ। ਆਹ ਜੀ ਮੰਦਿਰ 'ਚ ਕਰਾਂ ਖੜੇ ਆ, ਫਿਰ ਇਹ ਤੋਂ 10-15 ਮਿੰਟ ਬਾਅਦ ਆਪਾਂ ਜੀ ਚੱਲਦੇ ਹਾਂ ਹੁਣ ਬਾਈ ਜੀ। ਹਾਂਜੀ, ਇੱਥੇ ਆਹ ਅਸੀਂ ਬਈ ਕਰਕੇ ਆਰਾਮ, ਹੁਣ ਅਸੀਂ ਇੱਥੇ ਬਈ ਹਾਂ ਜੀ ਚੱਲ ਪਏ ਬਾਈ, ਜਾਂਦੇ ਹਾਂ ਬਸ ਇੱਥੋਂ। ਹੁਣ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਗਾਹਾਂ। ਆਹਾ ਬਾਈ ਜੀ, ਆਹ ਹੈ ਜੀ ਸਤਲੁਜ ਜੀ ਦਰਿਆ ਆ ਗਿਆ ਜੀ। ਆਪਾਂ ਜੀ ਹੁਣ ਉੱਤੋਂ ਨਹੀਂ ਹੈ ਟੱਪੀ ਜਾਂਦੇ ਆ। ਇਹ ਆਪਾਂ ਹੁਣ ਬਾਈ ਦਰਿਆ ਜੀ ਪਾਰ ਕਰਕੇ ਜਾਵਾਂਗੇ। ਆਹ ਬਾਈ ਸਭ ਸਾਰਾ ਸਤਲੁਜ ਦਰਿਆ ਜੀ। ਤੁਸੀਂ ਵੇਖ ਸਕਦੇ ਹੋ ਸੱਜਣੋ, ਸਤਲੁਜ ਦਰਿਆ ਦੇ ਵਿੱਚ ਹੈ ਬਈ ਭੇਡਾਂ ਵੀ ਫਿਰਦੀਆਂ ਤੇ ਆਪਣੇ ਬੰਦੇ ਅੱਗੇ ਵੀ ਟੱਪ ਗਏ। ਤੇ ਸਤਲੁਜ ਆਪਾਂ ਬਈ ਦਰਿਆ ਦੇ ਉੱਤੋਂ ਦੀ ਟੱਪੀ ਜਾਂਦੇ ਆ। ਨਕੋਦਰ ਬਾਈ ਪਹੁੰਚ ਗਿਆ, ਨਕੋਦਰ ਆ ਗਿਆ। ਆਪਣਾ ਬੰਦਾ ਇੱਕ ਆਓ ਸੇ, ਇੱਕ ਆਪਣੇ ਬਾਈ ਪਿੱਛੇ ਆ। ਤੁਸੀਂ ਵੇਖ ਸਕਦੇ ਹੋ ਸੱਜਣੋ। ਆਹ ਸੇ ਬਾਈ ਜੀ, ਆਹ ਹੈ ਬਾਬਾ ਮਰੀਦ ਸ਼ਾਹ ਜੀ। ਤੇ ਇੱਥੋਂ ਆਹ ਬਾਈ ਜਾਂਦਾ ਹੈ ਰਾਸਤਾ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਆਹ ਸੀ ਦਰਗਾਹ ਬਾਬਾ ਮੁਰਾਦ ਸ਼ਾਹ ਜੀ। ਹੁਣ ਆਪਾਂ ਬਾਈ ਜੀ ਚੱਲਦੇ ਆਂ ਗਾਹਾਂ ਨੂੰ।
ਲਓ ਬਈ, ਹੁਣ ਆਪਾਂ ਪਹੁੰਚ ਗਏ ਦਰਗਾਹ ਬਾਬਾ ਮੁਰਾਦ ਸ਼ਾਹ ਜੀ।
ਡੇਰਾ ਮੁਰਾਦ ਸ਼ਾਹ ਆਹ ਬਾਈ ਜਾਂਦੀ ਹੈ, ਆਹ ਗਲੀ ਹੈਗੀ ਜਾਂਦੀ, ਗਲੀ ਜਾਂਦੀ ਬਈ ਹਜੇ ਹਨਾ, ਕਿਸੇ ਵੀਰ ਭਰਾ ਨੇ ਆਉਣਾ ਹੋਵੇ ਤਾਂ।
ਇੱਧਰੋਂ ਹੀ ਜਾਣਾ ਹੋਵੇ।
ਹਾਂ ਬਾਈ, ਆਹ ਬੰਦੇ ਆਪਣੇ ਅੱਗੇ ਅੱਗੇ ਬਈ ਜਾਈ ਵੀ ਜਾਂਦੇ ਆ। ਤੇ ਘਬਰਾਉਣਾ ਪੈਂਦਾ ਭਰਾਵਾ। ਆ ਬਾਈ ਪਤਾ ਪਹੁੰਚ ਗਏ ਬਸ ਅੱਗੇ। ਹਾਂ ਜੀ, ਆ ਗਿਆ ਹੈ ਗੇਟ ਆ ਗਿਆ ਬਾਈ, ਤੇ ਆਪਣੇ ਅਗਲੇ ਬੰਦੇ ਆ ਉੱਥੇ ਜਾਈ ਜਾਂਦੇ ਆ। ਜੀ ਮੇਨ ਗੇਟ ਆ ਗਿਆ ਇੱਥੋਂ, ਇਹ ਆ ਗਏ ਬਾਈ ਗੇਟ 'ਚ। ਪਾਰਕਿੰਗ ਨਕੋਦਰ ਸ਼ਹਿਰ 'ਚ ਬਾਬੇ ਦੀ ਜਗ੍ਹਾ। ਇੱਥੇ ਆ ਬਾਈ ਆਪਾਂ ਆਹ ਲਾਤੇ ਜੀ ਹੈ ਸਾਈਕਲ ਸੂਕਲ ਆਹ ਸੀ ਜੀ ਬਾਬੇ ਦੀ ਬਾਈ ਇੱਧਰ ਹੈਗੇ ਜੀ ਦਰਗਾਹ। ਆਓ ਬਾਈ ਚੱਲਦੇ ਗਾਹਾਂ ਵੇਖਦੇ ਹਾਂ। ਆਹ ਸੀ ਬਾਈ ਜੀ ਬਾਬੇ ਦਾ ਹੈ ਦਰਬਾਰ ਸੀ। ਤੇ ਆਹ ਬਾਈ ਜਿਨ੍ਹਾਂ ਨੇ ਸੁੱਖਾਂ ਪੂਰੀਆਂ ਹੁੰਦੀਆਂ ਉਹ ਇੱਥੇ ਆ ਬਾਈ ਜੀ ਸਮਾਨ ਚੜਾ ਜਾਂਦੇ ਆ। ਤੇ ਆਹ ਬਾਈ ਗੱਡੀਆਂ ਵੀ ਲੋਕ ਕਈ ਹਨਾ ਦਾਨ ਕਰਕੇ ਗਏ ਆ। ਆਹ ਬਾਈ ਜੀ ਤੁਸੀਂ ਦੇਖ ਆਪ, ਹਾਂਜੀ ਇੱਥੇ ਦਰਗਾਹ ਬਾਬੇ ਬਾਈ ਇਹ ਬਾਬੇ ਦੀ। ਇੱਥੇ ਬਾਈ ਧੂਫ ਲੱਗਦੀ ਬਾਬੇ ਦੀ। ਇੱਥੇ ਬਾਈ ਇਹ ਵਿੱਕੀ ਸ਼ਾਹ, ਬਾਬਾ ਲਾਡੀ ਸ਼ਾਹ ਤੇ ਮੁਰਾਦ ਸ਼ਾਹ।
ਕੁਛ ਨਾ ਕੁਛ ਉੱਥੇ ਖੜਾ।
ਇੱਥੇ ਬਾਈ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਉਹ ਬਾਈ ਇੱਥੇ ਮੋਟਰਸਾਈਕਲ ਚੜਾ ਜਾਂਦੇ ਆ। ਬਾਈ ਇੱਥੇ ਮੋਟਰਸਾਈਕਲ ਆ ਬਾਈ, ਸਾਰਾ ਸਮਾਨ ਹੀ ਲਗਭਗ।
ਸਾਰਾ ਕੁਝ ਸਜਾਇਆ ਹੋਇਆ ਤੇ ਦਰਗਾਹ ਬਣੀ।
ਇੱਥੇ ਬਈ ਨਕਸ਼ਾ ਇਹਦਾ, ਇਹ ਬਾਬੇ ਦੀ ਸਾਰੇ ਬਾਈ ਦਰਗਾਹ ਦਾ ਦੇਖ ਸਕਦੇ ਹੋ ਤੁਸੀਂ। ਆਪਾਂ ਬਾਈ ਜੀ ਆਹ ਦਰਗਾਹ ਵਿੱਚੋਂ ਮੱਥਾ ਟੇਕ ਕੇ ਜੀ ਚੱਲ ਪਏ, ਗੁਰੂ ਘਰ ਜਾਂਦੇ ਆ ਬਾਈ ਹੁਣ। ਗੁਰੂ ਘਰ ਫਿਰ ਉੱਥੇ ਅੱਜ ਕਰਾਂਗੇ ਆਹ ਹੈ ਰਾਤ ਨੂੰ ਜੀ ਹੈ ਸਟੇ ਬਾਈ। ਹੁਣ ਚੱਲਦੇ ਆ ਬਾਈ ਆਪਾਂ ਆਹ ਹੈ ਜੀ ਗੁਰੂ ਘਰ ਕੰਨੀ। ਆਪਾਂ ਹੁਣ ਬਾਈ ਆਹ ਹੈ ਜੀ ਗੁਰਦੁਆਰਾ ਵਿੱਚ ਪਹੁੰਚ ਗਏ, ਗੁਰਦੁਆਰਾ ਸਾਹਿਬ ਵਿੱਚ ਆਪਾਂ ਜੀ ਪਹੁੰਚ ਗਏ। ਹੁਣ ਆਪਾਂ ਜੀ ਗਾਹਾਂ ਗਾਹਾਂ ਜਾਂਦੇ ਆ ਤੇ ਆਓ ਜੀ ਵੇਖਦੇ ਆ ਫਿਰ ਕਮਰਾ ਮਿਲਦਾ ਜਾਂ ਨਹੀਂ। ਆਪਾਂ ਨੂੰ ਹਾਂਜੀ ਬਈ ਹੈ ਗੁਰਦੁਆਰੇ 'ਚ ਹੈ ਜੀ ਕਮਰਾ ਮਿਲ ਗਿਆ ਤੇ ਆਪਾਂ ਹੁਣ ਜੀ ਪੈਂਦੇ ਆ, ਤੜਕੇ ਗੱਲਬਾਤ ਕਰਦੇ ਆ। ਆਸ ਕਰਦੇ ਹਾਂ ਜੀ ਤੁਹਾਨੂੰ ਸਾਰੀ ਵੀਡੀਓ ਬਹੁਤ ਵਧੀਆ ਲੱਗੀ ਹੋ ਹੈ ਨਾ ਜੀ, ਲੱਗੂਗੀ। ਵੀਡੀਓ ਨੂੰ ਜੀ ਲਾਈਕ, ਸ਼ੇਅਰ ਤੇ ਫੋਲੋ ਲਾਜ਼ਮੀ ਕਰਨਾ। ਬਹੁਤ ਬਹੁਤ ਜੀ ਧੰਨਵਾਦ।